ਇਸ ਫਿਲਮ ਦੇ ਵਿੱਚ ਮੈਂ ਤੁਹਾਨੂੰ ਕਹਿ ਦਾਂ ਵੀਰੇ, ਮੇਰਾ ਕੋਈ ਲੈਣਾ ਦੇਣਾ ਨਹੀਂ, ਸਹੁੰ ਲੱਗੇ ਮਹਾਰਾਜ ਦੀ ਸਹੁੰ, ਮੇਰਾ ਕੋਈ ਲੈਣਾ ਦੇਣਾ ਨਹੀਂ, ਪਰ ਮੇਰੇ ਨਾਲ ਮੇਰੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਬਾਈ। ਸਾਰੀ ਫੈਮਿਲੀ ਆ ਭਾਜੀ, ਉਹੀ ਚਾਲੀ ਪੰਜਾਹ ਜਣੇ ਆ। ਜੇ ਤੁਹਾਨੂੰ ਵੀ ਮਿਲਾ ਲਈਏ ਤਾਂ ਆਪਾਂ ਮੇਰੇ ਹਿਸਾਬ ਨਾਲ ਸੌ ਤੋਂ ਵੱਧ ਬੰਦਾ ਹੈ ਨਹੀਂ ਜਿਹੜਾ ਦਿਲੋਂ ਸਿਨੇਮਾ ਨੂੰ ਪਿਆਰ ਕਰਦਾ ਤੇ ਦਿਲੋਂ ਸਿਨੇਮਾ ਲਈ ਲਿਖਦਾ ਹੈ। ਕਿ ਆਪਾਂ ਗੱਲਾਂ ਬਣਾ ਲਈਏ ਵੀ ਇੰਡਸਟਰੀ ਇਦਾਂ, ਇੰਡਸਟਰੀ ਇਦਾਂ, industry positive, industry negative, industry ਦੇ ਬੰਦੇ ਚੰਗੇ, ਇੰਡਸਟਰੀ ਦੇ ਬੰਦੇ ਮਾੜੇ, ਉਹ ਹੈ ਉਹ ਸੌ ਕੁ ਜਣੇ ਹੀ ਆ, ਉਹ ਚੰਗੇ ਮਾੜੇ ਉਹਦੇ 'ਚ ਹੀ ਆਪਾਂ ਸਾਰੇ ਬਸ।
ਸਾਡੀ ਬੇਬੇ ਕੋਲ ਸੰਦੂਕ ਹੁੰਦਾ ਹੈ, ਉਹਦੇ 'ਚ ਬਹੁਤ ਕੀਮਤੀ ਕੀਮਤੀ ਚੀਜ਼ਾਂ ਹੁੰਦੀਆਂ ਨੇ, ਉਹ ਰੱਖਦੇ ਨੇ ਬਜ਼ੁਰਗ। ਮੈਨੂੰ ਲੱਗਦਾ ਕਿ ਤੁਸੀਂ ਆਪਣੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਗੁੱਡੀਆਂ ਪਟੋਲੇ, ਲੌਂਗ ਲਾਚੀ ਤੋਂ ਬਾਅਦ ਇਹ ਸੋਹਣੀਆਂ ਸੋਹਣੀਆਂ ਚੀਜ਼ਾਂ ਰੱਖ ਰਹੇ ਹੋ ਸਾਂਭ ਕੇ।
ਨਹੀਂ ਨਹੀਂ, ਬੜੀ ਮਹਾਰਾਜ ਦੀ ਮਿਹਰ ਹੈ ਜੀ। ਮਤਲਬ ਮੈਂ ਅਸੀਂ ਆਪਦੇ ਵੱਡੇ ਭਰਾ ਨੂੰ ਮਿਸ ਕਰ ਰਹੇ ਹਾਂ, ਉਹ ਕੈਨੇਡਾ ਗਏ ਨੇ, ਬਾਈ ਭਗਵੰਤ ਹੁਣੀ, ਜਿਨ੍ਹਾਂ ਨੇ ਫਿਲਮ ਪ੍ਰੋਡਿਊਸ ਕੀਤੀ ਹੈ, ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਇਸ ਫਿਲਮ ਦੇ ਵਿੱਚ ਮੈਂ ਤੁਹਾਨੂੰ ਕਹਿ ਦਾਂ ਵੀਰੇ, ਮੇਰਾ ਕੋਈ ਲੈਣਾ ਦੇਣਾ ਨਹੀਂ, ਸਹੁੰ ਲੱਗੇ ਮਹਾਰਾਜ ਦੀ ਸਹੁੰ, ਮੇਰਾ ਕੋਈ ਲੈਣਾ ਦੇਣਾ ਨਹੀਂ, ਪਰ ਮੇਰੇ ਨਾਲ ਮੇਰੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਬਾਈ ਭਗਵੰਤ ਹੁਣੀ ਵੀ ਤੇ ਵੀਰ ਹੁਣੀ ਵੀ ਸਾਰੇ, ਮਤਲਬ ਮੈਨੂੰ ਮੇਰੇ ਵੱਡੇ ਭਰਾ ਵਾਂਗੂ ਹੀ ਨੇ ਜਾਂ ਛੋਟੇ ਕਹਿ ਲਓ ਤੁਸੀਂ, ਪਰ ਇਹਨਾਂ ਦਾ ਬਹੁਤ ਵੱਡਾ ਸਾਥ ਰਿਹਾ ਤੇ ਬੜੇ ਪੋਜ਼ਿਟਿਵ ਵੇ ਨਾਲ ਫਿਲਮ ਹੈ ਜਿਹੜੀ ਫਿਨਿਸ਼ ਹੋਈ ਹੈ। ਹੋਰ ਵੀ ਜਿਹੜੇ ਨਾਲ ਸਾਡੇ ਵੀਰ ਦੇ ਨਾਲ ਪ੍ਰੋਡਿਊਸਰਸ ਨੇ, ਬਾਈ ਰਿੰਕੂ ਹੋਣੀ, ਹੋਰ ਵੀ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵੀਰ ਭਰਾ ਸਾਡੇ ਨਾਲ ਜੁੜੇ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬਾਕੀ ਸਾਰੀ ਫੈਮਿਲੀ ਆ ਭਾਜੀ, ਉਹੀ ਚਾਲੀ ਪੰਜਾਹ ਜਣੇ ਆ। ਜੇ ਤੁਹਾਨੂੰ ਵੀ ਮਿਲਾ ਲਈਏ ਤਾਂ ਆਪਾਂ ਮੇਰੇ ਹਿਸਾਬ ਨਾਲ ਸੌ ਤੋਂ ਵੱਧ ਬੰਦਾ ਹੈ ਨਹੀਂ ਜਿਹੜਾ ਦਿਲੋਂ ਸਿਨੇਮਾ ਨੂੰ ਪਿਆਰ ਕਰਦਾ ਤੇ ਦਿਲੋਂ ਸਿਨੇਮਾ ਲਈ ਲਿਖਦਾ ਜਾਂ ਵੇਖਦਾ ਜਾਂ ਉਹਨੂੰ ਸਪੋਰਟ ਕਰਦਾ। ਬਾਕੀ ਆਪਾਂ ਗੱਲਾਂ ਬਣਾ ਲਈਏ ਵੀ ਇੰਡਸਟਰੀ ਇਦਾਂ, ਇੰਡਸਟਰੀ ਇਦਾਂ, industry positive, industry negative, industry ਦੇ ਬੰਦੇ ਚੰਗੇ, ਇੰਡਸਟਰੀ ਦੇ ਬੰਦੇ ਮਾੜੇ, ਉਹ ਹੈ ਉਹ ਸੌ ਕੁ ਜਣੇ ਹੀ ਆ, ਉਹ ਚੰਗੇ ਮਾੜੇ ਉਹਦੇ 'ਚ ਹੀ ਆਪਾਂ ਸਾਰੇ ਬਸ।
ਤੁਸੀਂ ਆ ਜਾਓ।
ਇਸ ਫਿਲਮ ਦੇ ਵਿੱਚ ਮੈਂ ਤੁਹਾਨੂੰ ਕਹਿ ਦਾਂ ਵੀਰੇ, ਮੇਰਾ ਕੋਈ ਲੈਣਾ ਦੇਣਾ ਨਹੀਂ, ਸਹੁੰ ਲੱਗੇ ਮਹਾਰਾਜ ਦੀ ਸਹੁੰ, ਮੇਰਾ ਕੋਈ ਲੈਣਾ ਦੇਣਾ ਨਹੀਂ, ਪਰ ਮੇਰੇ ਨਾਲ ਮੇਰੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਬਾਈ। ਸਾਰੀ ਫੈਮਿਲੀ ਆ ਭਾਜੀ, ਉਹੀ ਚਾਲੀ ਪੰਜਾਹ ਜਣੇ ਆ। ਜੇ ਤੁਹਾਨੂੰ ਵੀ ਮਿਲਾ ਲਈਏ ਤਾਂ ਆਪਾਂ ਮੇਰੇ ਹਿਸਾਬ ਨਾਲ ਸੌ ਤੋਂ ਵੱਧ ਬੰਦਾ ਹੈ ਨਹੀਂ ਜਿਹੜਾ ਦਿਲੋਂ ਸਿਨੇਮਾ ਨੂੰ ਪਿਆਰ ਕਰਦਾ ਤੇ ਦਿਲੋਂ ਸਿਨੇਮਾ ਲਈ ਲਿਖਦਾ ਹੈ। ਕਿ ਆਪਾਂ ਗੱਲਾਂ ਬਣਾ ਲਈਏ ਵੀ ਇੰਡਸਟਰੀ ਇਦਾਂ, ਇੰਡਸਟਰੀ ਇਦਾਂ, industry positive, industry negative, industry ਦੇ ਬੰਦੇ ਚੰਗੇ, ਇੰਡਸਟਰੀ ਦੇ ਬੰਦੇ ਮਾੜੇ, ਉਹ ਹੈ ਉਹ ਸੌ ਕੁ ਜਣੇ ਹੀ ਆ, ਉਹ ਚੰਗੇ ਮਾੜੇ ਉਹਦੇ 'ਚ ਹੀ ਆਪਾਂ ਸਾਰੇ ਬਸ।
ਸਾਡੀ ਬੇਬੇ ਕੋਲ ਸੰਦੂਕ ਹੁੰਦਾ ਹੈ, ਉਹਦੇ 'ਚ ਬਹੁਤ ਕੀਮਤੀ ਕੀਮਤੀ ਚੀਜ਼ਾਂ ਹੁੰਦੀਆਂ ਨੇ, ਉਹ ਰੱਖਦੇ ਨੇ ਬਜ਼ੁਰਗ। ਮੈਨੂੰ ਲੱਗਦਾ ਕਿ ਤੁਸੀਂ ਆਪਣੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਗੁੱਡੀਆਂ ਪਟੋਲੇ, ਲੌਂਗ ਲਾਚੀ ਤੋਂ ਬਾਅਦ ਇਹ ਸੋਹਣੀਆਂ ਸੋਹਣੀਆਂ ਚੀਜ਼ਾਂ ਰੱਖ ਰਹੇ ਹੋ ਸਾਂਭ ਕੇ।
ਨਹੀਂ ਨਹੀਂ, ਬੜੀ ਮਹਾਰਾਜ ਦੀ ਮਿਹਰ ਹੈ ਜੀ। ਮਤਲਬ ਮੈਂ ਅਸੀਂ ਆਪਦੇ ਵੱਡੇ ਭਰਾ ਨੂੰ ਮਿਸ ਕਰ ਰਹੇ ਹਾਂ, ਉਹ ਕੈਨੇਡਾ ਗਏ ਨੇ, ਬਾਈ ਭਗਵੰਤ ਹੁਣੀ, ਜਿਨ੍ਹਾਂ ਨੇ ਫਿਲਮ ਪ੍ਰੋਡਿਊਸ ਕੀਤੀ ਹੈ, ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਇਸ ਫਿਲਮ ਦੇ ਵਿੱਚ ਮੈਂ ਤੁਹਾਨੂੰ ਕਹਿ ਦਾਂ ਵੀਰੇ, ਮੇਰਾ ਕੋਈ ਲੈਣਾ ਦੇਣਾ ਨਹੀਂ, ਸਹੁੰ ਲੱਗੇ ਮਹਾਰਾਜ ਦੀ ਸਹੁੰ, ਮੇਰਾ ਕੋਈ ਲੈਣਾ ਦੇਣਾ ਨਹੀਂ, ਪਰ ਮੇਰੇ ਨਾਲ ਮੇਰੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਬਾਈ ਭਗਵੰਤ ਹੁਣੀ ਵੀ ਤੇ ਵੀਰ ਹੁਣੀ ਵੀ ਸਾਰੇ, ਮਤਲਬ ਮੈਨੂੰ ਮੇਰੇ ਵੱਡੇ ਭਰਾ ਵਾਂਗੂ ਹੀ ਨੇ ਜਾਂ ਛੋਟੇ ਕਹਿ ਲਓ ਤੁਸੀਂ, ਪਰ ਇਹਨਾਂ ਦਾ ਬਹੁਤ ਵੱਡਾ ਸਾਥ ਰਿਹਾ ਤੇ ਬੜੇ ਪੋਜ਼ਿਟਿਵ ਵੇ ਨਾਲ ਫਿਲਮ ਹੈ ਜਿਹੜੀ ਫਿਨਿਸ਼ ਹੋਈ ਹੈ। ਹੋਰ ਵੀ ਜਿਹੜੇ ਨਾਲ ਸਾਡੇ ਵੀਰ ਦੇ ਨਾਲ ਪ੍ਰੋਡਿਊਸਰਸ ਨੇ, ਬਾਈ ਰਿੰਕੂ ਹੋਣੀ, ਹੋਰ ਵੀ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵੀਰ ਭਰਾ ਸਾਡੇ ਨਾਲ ਜੁੜੇ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬਾਕੀ ਸਾਰੀ ਫੈਮਿਲੀ ਆ ਭਾਜੀ, ਉਹੀ ਚਾਲੀ ਪੰਜਾਹ ਜਣੇ ਆ। ਜੇ ਤੁਹਾਨੂੰ ਵੀ ਮਿਲਾ ਲਈਏ ਤਾਂ ਆਪਾਂ ਮੇਰੇ ਹਿਸਾਬ ਨਾਲ ਸੌ ਤੋਂ ਵੱਧ ਬੰਦਾ ਹੈ ਨਹੀਂ ਜਿਹੜਾ ਦਿਲੋਂ ਸਿਨੇਮਾ ਨੂੰ ਪਿਆਰ ਕਰਦਾ ਤੇ ਦਿਲੋਂ ਸਿਨੇਮਾ ਲਈ ਲਿਖਦਾ ਜਾਂ ਵੇਖਦਾ ਜਾਂ ਉਹਨੂੰ ਸਪੋਰਟ ਕਰਦਾ। ਬਾਕੀ ਆਪਾਂ ਗੱਲਾਂ ਬਣਾ ਲਈਏ ਵੀ ਇੰਡਸਟਰੀ ਇਦਾਂ, ਇੰਡਸਟਰੀ ਇਦਾਂ, industry positive, industry negative, industry ਦੇ ਬੰਦੇ ਚੰਗੇ, ਇੰਡਸਟਰੀ ਦੇ ਬੰਦੇ ਮਾੜੇ, ਉਹ ਹੈ ਉਹ ਸੌ ਕੁ ਜਣੇ ਹੀ ਆ, ਉਹ ਚੰਗੇ ਮਾੜੇ ਉਹਦੇ 'ਚ ਹੀ ਆਪਾਂ ਸਾਰੇ ਬਸ।
ਤੁਸੀਂ ਆ ਜਾਓ।